ਬੇਲੀਓ, ਤੁਹਾਡਾ ਬਾਬਾ Jita Stud Farm YouTube channel ਦੇ ਉੱਤੇ। ਉਮੀਦ ਆ ਸਾਰੇ ਭਰਾ ਤੰਦਰੁਸਤ ਹੋਣਗੇ। ਅੱਜ ਤਰੀਕ 28 ਜੁਲਾਈ 2024 ਨੂੰ ਇਹ ਵੀਡੀਓ ਪੈਣ ਜਾ ਰਹੀ ਹੈ ਜੀ। 27 ਜੁਲਾਈ ਨੂੰ ਸ਼ਾਮੀ ਦੀ ਵੀਡੀਓ ਆ ਤੇ ਸ਼ੁਰੂਆਤ ਕਰਦੇ ਆਪਾਂ ਜੈਰਾਜ ਤੋਂ। ਇਹ ਆਪਣਾ ਜੈਰਾਜ ਸਟੱਡ ਸਰਵਿਸ ਲਈ ਓਪਨ ਆ, 67 ਇੰਚ ਹਾਈਟ ਆ, ਦੇਵਰਾਜ ਰਣੀਏ ਦਾ ਬੱਚਾ, DNA qualify. ਦੋਸਤੋ, ਆ ਪਹਿਲੇ ਨੰਬਰ ਵਾਲੀ ਘੋੜੀ 62 ਇੰਚ ਵਾਲੀ ਸੇਲ ਹੋਈ ਹੈ ਜੀ ਤੇ 2 ਨੰਬਰ ਤੇ 60 ਪਲੱਸ ਹਾਈਟ ਦੀ ਚੰਬੀ ਘੋੜੀ ਖੜੀ ਹੈ, ਨੁਕਰੇ ਘੋੜੇ ਤੋਂ ਗੱਭਣ ਆ, ਸਲਿੱਪ ਮਿਲ ਜੂ ਆਪਾਂ ਨੂੰ ਤੇ 4 ਮਹੀਨੇ ਤੋਂ ਉੱਪਰ, 4.5 ਮਹੀਨੇ ਦੇ ਆਸ-ਪਾਸ ਗੱਭਣ, ਚੈੱਕ ਪਾਸ ਆ ਨੁਕਰੇ ਘੋੜੇ ਤੋਂ। 60 ਪਲੱਸ ਹਾਈਟ ਆ, ਬਾਲ ਭੌਰੀਆਂ ਬਿਲਕੁਲ ਸਾਫ਼। 2 ਨੰਬਰ ਤੇ ਦੋ ਦੰਦ ਵਛੇਰੀ ਆ ਮਿੱਤਰੋ, ਪੰਜ ਕਲਿਆਣ ਆ, ਨੀਲੀ ਗ੍ਰੇ ਕਲਰ ਦੀ, ਮੱਥੇ ਵਧੀਆ ਪਟਾ, ਚਾਰ ਪੈਰ ਚਿੱਟੇ, ਦੋ ਦੰਦ ਆ ਤੇ 60 ਬਾਹਰ ਹੀ ਇਹਦੀ ਹਾਈਟ ਆ। ਤੇ ਨੰਬਰ 3 ਤੇ ਨੁਕਰੀ ਵਛੇਰੀ ਹੈ ਜੀ ਤੇ ਘੱਲਾਂ ਲਈ ਚੇਤਕ ਦੀ ਆ, 3 ਸਾਲ ਉਮਰ ਹੈ, 3 3.25 ਸਾਲ ਉਮਰ ਤੇ ਚੈੱਕ ਪਾਸ ਇਹ ਵੀ ਹੈ 2.5 ਮਹੀਨਿਆਂ ਦੀ। ਤੇ ਨੰਬਰ 4 ਤੇ ਲਾਲ ਚੰਬੀ ਆਪਣੇ ਵਾਲੇ ਡਾਇਮੰਡ ਦੀ ਵਛੇਰੀ ਹੈ ਜੀ, 60 ਬਾਹਰ ਇਹਦੀ ਉਮਰ ਆ, ਦੋ ਦੰਦ ਆ ਤੇ ਇਹ ਵੀ ਚੈੱਕ ਪਾਸ ਆ 1.5 ਮਹੀਨੇ ਦੀ ਡਾਇਮੰਡ 2 ਤੋਂ। ਦੋਨੇ ਆ ਚੰਬੀਆਂ ਡਾਇਮੰਡ 2 ਤੋਂ ਆ। ਇਹ ਜੈਰਾਜ ਤੋਂ ਮੇਟ ਹੋਈ, ਉਹ ਨੁਕਰੇ ਘੋੜੇ ਤੋਂ ਹੋਰ ਤੋਂ ਗੱਭਣ, ਚੈੱਕ ਪਾਸ ਸੀ। ਤੇ ਆ ਗੁਰਦਿੱਤ ਤੋਂ ਮੇਟ ਹੋਈ ਹੋਈ 61 ਇੰਚ ਦੀ ਕਾਲੀ ਘੋੜੀ ਹੈ ਜੀ ਤੇ ਮੱਥੇ ਫੁੱਲ ਹੈ ਇਹਦੇ ਸਿਰਫ, ਬੱਚੇ ਬੁੱਚੇ ਚੰਗੇ ਦਿੰਦੀ ਆ। ਤੇ ਅੱਜ ਦੋਸਤੋ ਟਾਈਮ ਹੈ ਨਹੀਂ ਕਿਸੇ ਜਾਨਵਰ ਦੀ ਵੀਡੀਓ ਬਣਾਉਣ ਦਾ। ਮੈਂ ਸੋਚਿਆ ਜਿਹੜਾ ਸਕੇਜੂਲ ਆਪਣਾ ਚੱਲਦਾ ਡੇਲੀ ਵੀਡੀਓ ਪਾਉਣ ਵਾਲਾ ਤਾਂ ਉਹ ਮਿਸ ਨਾ ਹੋਵੇ, ਦੋਸਤਾਂ ਲਈ ਜਾਨਵਰ ਲਿਆਈਏ ਤੇ ਜਿਹੜੇ ਜਾਨਵਰ ਆਪਣੇ ਫਾਰਮ ਤੇ ਖੜੇ ਆ ਤੇ ਉਹਨਾਂ ਦੇ ਦਰਸ਼ਨ ਕਰਾ ਦਿੰਦੇ ਆ। ਛੋਟੇ ਬੱਚੇ ਜੀ ਆ ਗਏ ਸਾਰੇ, ਛੋਟੇ ਬੱਚਿਆਂ ਦੀ ਦਿੰਦੇ ਡਿਟੇਲ। ਪਹਿਲਾਂ ਆਹ ਘੋੜੀਆਂ ਦੇ ਦੀ। ਪਹਿਲਾਂ ਆਹ ਘੋੜੀ ਦੇਖੋ ਜੀ, ਮੱਥੇ ਪਤਲੇ ਬਲੇਜ ਵਾਲੀ, ਕੰਨ ਕੁੰਨ ਦੇਖੋ ਕਿੰਨਾ ਜ਼ਿਆਦਾ ਚੰਗਾ ਲੱਗਿਆ ਇਹਨੂੰ। 20 ਕੁ ਦਿਨ ਹੋ ਗਏ ਗੁਰਦਿੱਤ ਤੋਂ ਮੇਟ ਹੋਏ, 60 ਇੰਚ ਇਹਦੀ ਹਾਈਟ ਆ। ਥੋੜਾ ਜਿਵੇਂ ਚੜ੍ਹਦੀ ਧੁੱਪ ਆਉਂਦੀ ਹੈ ਜਦੋਂ, ਉਹ ਪੈ ਕੇ ਰੰਗ ਲਾਲੀ ਫੜ ਜਾਂਦਾ ਮਾਰਵਾੜੀ ਦਾ। ਤਾਂ ਆਹ ਦੇਖ ਲਓ ਜੀ, ਆਹ ਗੁਰਦਿੱਤ ਤੋਂ ਮੇਟ ਹੋਈ ਆ, 60 ਇੰਚ ਇਸਦੀ ਹਾਈਟ ਆ, 20 22 ਦਿਨ ਦੀ ਮੇਟ ਹੋਈ ਆ ਤੇ ਆਹ ਪਤਲੇ ਬਲੇਜ ਦੀ ਘੋੜੀ ਆ। ਇਹਦਾ ਕੰਨ ਕੁੰਨ ਦੇਖੋ ਕਿੰਨਾ ਜ਼ਿਆਦਾ ਚੰਗਾ, ਅੱਧੀ ਅੱਧੀ ਕੁੰਡੀ ਮੁੜਦੀ ਆ ਮਿੱਤਰੋ। ਤੇ ਕੁਮੈਤ ਆ ਮੱਝੂ ਲੈਣ ਦੇ ਘੋੜੇ ਦਲਾਵਰ ਤੋਂ ਚੈੱਕ ਪਾਸ ਆ, 2.5 ਤੋਂ 3 ਮਹੀਨਿਆਂ ਦੇ ਵਿਚਾਲੇ ਜੀ, ਬਾਲ ਭੌਰੀਆਂ ਦੀ ਸਾਫ ਆ, 60 ਕੁ ਇੰਚ ਇਹਦੀ ਹਾਈਟ ਆ। ਤੇ ਨੰਬਰ 3 ਤੇ ਮੱਥੇ ਫੁੱਲ, ਦੋ ਪੈਰ ਚਿੱਟਿਆਂ ਦੀ ਆ। ਆ ਵੀ ਪੰਜਾਬ ਨਸਲ ਦੀ ਮੱਝੂ ਕੇ ਖਾਨਦਾਨ ਚੋਂ ਘੋੜੀ ਜੀ, ਖੁੱਲੀ ਲੈਂਥ ਲੂੰਥ ਆਮ ਘੋੜੀ ਨਾਲ ਲੰਬੀ ਬਹੁਤ ਆ ਤੇ ਬਾਡੀ ਬੁੱਡੀ ਬਹੁਤ ਖੁੱਲੀ, ਥੋੜੀ ਲਿੱਸੀ, ਗਰਦਨ ਗੁਰਦਨ ਲੰਮੀ। ਉਸ ਤੋਂ ਬਾਅਦ ਨੰਬਰ 4 ਤੇ ਆ ਲਾਲ ਚੰਬੀ ਘੋੜੀ ਹੈ ਜੀ, 2.5 ਮਹੀਨੇ ਦੀ ਚੈੱਕ ਪਾਸ ਹੈ ਜੀ ਆਪਣੇ ਡਾਇਮੰਡ 2 ਤੋਂ ਤੇ ਬਾਲ ਭੌਰੀਆਂ ਦੀ ਸਾਫ ਆ, ਨੁਕਰੇ ਬੱਚੇ ਦੇ ਨਾਲ ਕੋਈ ਹੋਵੇ ਚਾਹਵਾਨ ਸੱਜਣ ਤਾਂ ਆਹ ਦੇਖ ਸਕਦੇ। ਤੇ ਆਹ ਨੰਬਰ 5 ਤੇ ਆ ਨੁਕਰੀ ਘੋੜੀ ਹੈ ਜੀ, ਬੱਚੇ ਬੁੱਚੇ ਇਹ ਵੀ ਚੰਗੇ ਦਿੰਦੇ, ਦੇਖੋ ਲੈਂਥ ਲੂੰਥ ਇਹਦੀ ਵੀ ਚੰਗੀ ਹੈ। ਤੇ ਆਹ ਡਾਇਮੰਡ 2 ਤੋਂ ਆਪਾਂ ਮੇਟ ਕਰਾਤੀ ਜੀ, ਦੇਖ ਸਕਦੇ ਹੋ ਤੁਸੀਂ ਮਿੱਤਰੋ। ਚੰਗੇ ਨੁਕਰੇ ਬੱਚੇ ਲੈਣ ਵਾਲਾ ਕੋਈ ਸੱਜਣ ਭਰਾ ਹੋਵੇ ਤਾਂ ਆਹ ਘੋੜੀ ਦੇ। ਤੇ ਇੱਕ ਆਹ ਸਾਹਣ ਘੋੜਾ ਜਿਹਨੇ ਬਣਾਉਣਾ ਤਾਂ ਆਹ ਵਛੇਰਾ ਦੇਖ ਲਓ ਜੀ, ਵਾਈਟ ਸਾਹਣ ਘੋੜੇ ਦਾ, 9 ਕੁ ਮਹੀਨੇ ਦਾ ਹੋਇਆ, ਬਾਡਾ ਬੁੱਡਾ ਦੇਖੋ ਕਿੰਨਾ ਜ਼ਬਰ ਆ। ਤੇ ਉਸ ਤੋਂ ਬਾਅਦ ਆ ਬੱਚਿਆਂ ਦਿਖਾਉਂਦੇ ਆ।
ਦੋਸਤੋ, ਇਹ ਆਪਣੇ ਰਾਜਰੂਪ ਦੀ ਬੱਚੀ ਹੈ, ਮੱਥੇ ਪਟਾ, ਤਿੰਨ ਪੈਰ ਚਿੱਟੇ, 13 ਕੁ ਮਹੀਨਿਆਂ ਦੀ ਹੋ ਗਈ ਤੇ ਕਾਂਟੇ ਦੀ ਪੋਤੀ ਆ ਗਈ। ਤੇ ਆ ਚੰਬੀ ਵਛੇਰੀ ਆ ਗਈ, 13 13 14 ਮਹੀਨਿਆਂ ਦੀ ਇਹ ਆ। ਆ ਡੋਡਾਂ ਵਾਲੇ ਪ੍ਰਿੰਸ ਦੀ ਪੋਤੀ ਆ ਗਈ। ਤੇ ਆ ਨੁਕਰੀ ਵਛੇਰੀ ਆਪਣੇ ਡਾਇਮੰਡ ਦੀ ਹੈ, ਇਹ ਸੇਲ ਹੋਈ ਹੋਈ ਆ। ਤੇ ਆ ਵਛੇਰਾ ਜੀ ਜਮਾਂ ਸਪੌਟਲੈਸ, 4 ਕੁ ਮਹੀਨਿਆਂ ਦਾ ਹੋਇਆ ਵਛੇਰਾ ਨੁਕਰਾ। ਤੇ ਆ ਕਾਂਟੇ ਦੀ ਪੋਤੀ ਆ ਜੀ, ਵਿਸ਼ਵ ਰਤਨ ਕਾਂਟਾ ਫਰੀਦਕੋਟ ਏਰੀਆ 'ਚ ਉਸਦੀ ਆ। ਮਾਂ ਇਹਦੀ ਮੱਝੂ ਕੇ ਲੈਣ ਦੀ ਫੌਜੀ ਦੀ ਪੋਤੀ ਆ। ਤੇ ਆ ਕੁਮੈਤ ਵਛੇਰਾ ਜੀ, ਪੰਜ ਕਲਿਆਣਾ। ਤੇ ਆ ਬਿੱਲੀ ਵਛੇਰੀ ਹੈ, ਜੈ ਮੰਗਲ ਵਛੇਰੀ ਹੈ, ਨੀਲੀ ਪੰਜਾਬ, 4.5 ਮਹੀਨੇ, 4.25, 4.5 ਮਹੀਨੇ ਦੇ ਆਸ-ਪਾਸ ਇਹਦੀ ਉਮਰ ਹੋਊਗੀ। ਤੇ ਇਹ ਜੈ ਮੰਗਲ ਆ ਬੱਚੀ ਜੀ। ਸੋ ਸੱਜਣੋ, ਮੋਟੀ ਮੋਟੀ ਡਿਟੇਲ ਦੇਤੀ ਆਪਾਂ, ਬਾਹਲਾ ਟਾਈਮ ਕਿਸੇ ਜਾਨਵਰ ਤੇ ਖੜਾਏ ਨੇ ਕੈਮਰਾ, ਤਾਂ ਕਿ ਕਿਸੇ ਨੂੰ ਔਖਾ ਨਾ ਹੋਵੇ ਨਾ, ਲੰਮੀ ਵੀਡੀਓ ਜ਼ਿਆਦਾ ਹੋ ਜੇ ਤਾਂ ਦੇਖਣ 'ਚ ਪਰੇਸ਼ਾਨੀ ਹੋ ਜਾਂਦੀ, ਤਾਂ ਅਗਲਾ ਮੂਹਰੇ ਦੇਖ ਕੇ ਛੱਡ ਦਿੰਦਾ। ਤੇ ਦੋ ਵਛੇਰੇ ਤੁਹਾਨੂੰ ਹੋਰ ਦਿਖਾਉਣਾ ਜੀ। ਆਹ ਨੁਕਰਾ ਵਛੇਰਾ ਜੀ ਤੇ ਆਹ ਮਾਰਵਾੜੀ ਵਛੇਰਾ, ਮੱਥੇ ਪਟਾ, ਦੋ ਪੈਰ ਚਿੱਟਿਆਂ, ਦਿਲਰਾਜ ਘੋੜੇ ਦਾ ਦਿਲਬਾਗ ਰਣੀਏ ਦਾ ਪੁੱਤ। ਤੇ ਆਹ ਵਛੇਰਾ ਉਦੈਪੁਰ ਪੈਲਸ ਲਾਈਨ ਚੋਂ ਆ। ਸੋ ਦਿਓ ਇਜਾਜ਼ਤ ਦੋਸਤੋ, ਨੰਬਰ ਕਰ ਲਿਓ ਨੋਟ, 62391 54544, 98555 99017। ਸੋ ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ, ਦਿਓ ਇਜਾਜ਼ਤ ਤੇ ਚੈਨਲ ਨੂੰ ਪਿਆਰ ਦਿੰਦੇ ਰਹੋ, ਜਾਨਵਰ ਰੋਜ਼ ਹੀ ਨਵੇਂ ਆਉਂਦੇ ਰਹਿਣੇ ਆ। ਬਹੁਤ ਬਹੁਤ ਧੰਨਵਾਦ।